ਇਸ ਦੇਸ਼ ਵਿੱਚ ਇਸ ਸੂਬੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਸਿੱਖ ਨੌਜਵਾਨ ਪਾ ਰਹੇ ਨੇ ਸਿੱਖ ਕੌਮ ਪਾਲਦੀ ਰਹੀ ਹੈ ਪਰ ਸਾਡੇ ਕੌਮ ਦੇ ਅਣਮੋਲ ਹੀਰਿਆਂ ਨੂੰ ਇੰਨਾ ਰੋਲਿਆ ਚਾਰਿਆ ਕਿ ਇੱਕ ਪੁੱਤ ਤੜਫਰੇ ਬੈਠਾ ਜੇਲ੍ਹ 'ਚ ਤੇ ਆਪਦੀ ਮਾਂ ਦੀ ਆ ਕੇ ਸੇਵਾ ਨਹੀਂ ਕਰ ਸਕ ਰਿਹਾ ਇਹ ਜਿਹੜੇ ਹੁਣ ਸਰਕਾਰਾਂ ਦੇ ਵੱਡੀਆਂ ਕੁਰਸੀਆਂ ਤੇ ਬੈਠੇ ਨੇ ਇਹ ਸਮਾਂ ਥੋੜੇ ਤੇ ਵੀ ਆ ਸਕਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਿੰਨ ਧਨ ਜਨੇਦੀ ਮਾਓ ਆਏ ਸਫਲ ਸੇ ਪੰਥ ਦੇ ਮਹਾਨ ਯੋਧੇ ਕੌਮ ਦੇ ਲਾਇਕਸ ਪੁੱਤ ਦਸਮ ਪਾਤਸ਼ਾਹ ਦੇ ਵਿਸ਼ੇਸ਼ ਥਾਪੜੇ ਵਾਲੇ ਸਿੰਘ ਹਵਾਰਾ ਸਾਹਿਬ ਜੀ ਦੀ ਅੱਜ ਮਾਤਾ ਜੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਪਰ ਨਾਲ ਹੀ ਮਨ ਬੜਾ ਦੁਖੀ ਹੈ ਕਿ ਸਿੱਖ ਕੌਮ ਨਾਲ ਇੰਨਾ ਵਿਤਰਾ ਕਿਉਂ ਹੋ ਰਿਹਾ ਜਦ ਕੂਬੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਸਿੱਖ ਨੌਜਵਾਨ ਪਾ ਰਹੇ ਨੇ ਸਿੱਖ ਕੌਮ ਪਾਂਦੀ ਰਹੀ ਹੈ ਭਾਵੇਂ ਉਹ ਖੇਤੀ ਚ ਹੋਵੇ ਭਾਵੇਂ ਬਾਰਡਰ ਤੇ ਸੁਰੱਖਿਆ ਚ ਹੋਵੇ ਪਰ ਸਾਡੇ ਕੌਮ ਦੇ ਅਣਮੋਲ ਹੀਰਿਆਂ ਨੂੰ ਇੰਨਾ ਰੋਲਿਆ ਜਾ ਰਿਹਾ ਹੈ ਪੂਰੀ ਸਜਾਵਾਂ ਕਰਨ ਦੇ ਬਾਵਜੂਦ ਉਹਨਾਂ ਨੂੰ ਰਿਹਾਨ ਨਹੀਂ ਕੀਤਾ ਜਾ ਰਿਹਾ ਬੰਦੀ ਸਿੰਘਾਂ ਨੂੰ ਤੇ ਮੈਂ ਕਹੂੰਗਾ ਮਨੁੱਖਤਾ ਦਾ ਇੱਕ ਮਿਆਨ ਇੰਨਾ ਨੀਚਾ ਗਿਰ ਗਿਆ ਕਾਧੀਆਂ ਥੁੱਡੀਆਂ ਇਹ ਡੈਮੋਕਰਸੀਆਂ ਨੇ ਕਾਧੀਆਂ ਥੁੱਡੀਆਂ ਸਰਕਾਰਾਂ ਨੇ ਕਿ ਇੱਕ ਪੁੱਤ ਤੜਫਰੇ ਬੈਠਾ ਜੇਲ੍ਹ 'ਚ ਤੇ ਆਪਦੀ ਮਾਂ ਦੀ ਆ ਕੇ ਸੇਵਾ ਨਹੀਂ ਕਰ ਸਕ ਰਿਹਾ ਹਵਾਰਾ ਸਾਹਿਬ ਨੇ ਨਾ ਕਦੇ ਬੇਨਤੀ ਸਰਕਾਰਾਂ ਨੂੰ ਕਰਨੀਆਂ ਨਾ ਇਹਨਾਂ ਤੇ ਥੱਲੇ ਲੱਗਣਾ ਉਹ ਚੜਦੀ ਕਲਾ 'ਚ ਨੇ ਤੇ ਹਮੇਸ਼ਾ ਹੀ ਚੜਦੀ ਕਲਾ 'ਚ ਰਹਿਣਗੇ ਪਰ ਇਹ ਕੌਮ ਦਾ ਫਰਜ ਹੈ ਕਿ ਆਪਾਂ ਉਹਨਾਂ ਦੀ ਆਵਾਜ਼ ਬੁਲੰਦ ਕਰਕੇ ਚੱਕੀਏ ਸੰਗਤ ਜੀ ਜੇ ਇਹ ਮੌਕਾ ਹਰੇਕ ਤੇ ਆਉਂਦਾ ਇਹ ਜਿਹੜੇ ਹੁਣ ਸਰਕਾਰਾਂ ਦੇ ਵੱਡੀਆਂ ਕੁਰਸੀਆਂ ਤੇ ਬੈਠੇ ਨੇ ਇਹ ਸਮਾਂ ਥੋੜੇ ਤੇ ਵੀ ਆ ਸਕਦਾ ਹੈ ਇਹ ਨਾ ਸੋਚਿਓ ਕਿ ਇਹ ਸਦਾ ਹੀ ਰਾਜ ਰਹਿਣੇ ਨੇ ਰਾਜ ਨੇਚਰਲ ਸਦਾ ਗੁਰੂ ਦਾ ਗੁਰੂ ਦੀ ਫੌਜ ਦਾ ਇਸ ਕਰਕੇ ਇਸ ਨੂੰ ਚੇਤਾਵਨੀ ਵੀ ਲੈ ਲਿਓ ਤੇ ਬੇਨਤੀ ਵੀ ਕਰਦਾ ਮੈਂ ਤੁਹਾਡੇ ਚਰਨਾਂ ਚ ਸਾਰਿਆਂ ਦੇ ਸਰਕਾਰਾਂ ਨੂੰ ਜਿੱਥੇ ਚੇਤਾਵਨੀ ਹੈ ਸੰਗਤ ਦੇ ਚਰਨਾਂ ਚ ਬੇਨਤੀ ਹੈ ਕਿ ਸਾਰੇ ਇਕਜੁੱਟ ਹੋ ਕੇ ਇਹ ਮੌਕਾ ਸੰਭਾਲੀਏ ਮਾਤਾ ਜੀ ਦੀ ਸਿਹਤ ਨਾਜ਼ੁਕ ਹੈ ਤੇ ਇਹ ਪੂਰੀ ਲੱਕ ਬਣ ਕੇ ਕੋਸ਼ਿਸ਼ ਕਰੀਏ ਕਿ ਘੱਟੋ ਘੱਟ ਜੇ ਆਪਾਂ ਆਪਣੇ ਬੰਦੀ ਸਿੰਘਾਂ ਨੂੰ ਇਨਸਾਫ ਨਹੀਂ ਦਿਵਾ ਸਕਦੇ ਤਾਂ ਘੱਟੋ ਘੱਟ ਉਹ ਆ ਕੇ ਆਪਣੇ ਮਾਤਾ ਜੀ ਦੇ ਜਿਹੜੇ ਆ ਔਖਾ ਸਮਾਂ ਚੱਲ ਰਿਹਾ ਉਹ ਚਾਕੇ ਉਹਨਾਂ ਦੀ ਸੇਵਾ ਕਰ ਸਕਣ ਮੈਂ ਨਾਲ ਹੀ ਬੇਨਤੀ ਕਰਦਾ ਹਾਂ ਦਿੱਲੀ ਸਰਕਾਰ ਨੂੰ ਹੋਮ ਮਿਨਿਸਟਰ ਜਿਹੜੇ ਸੂਤ ਸਾਹਿਬ ਨੇ ਤੇ ਮੁੱਖ ਮੰਤਰੀ ਰੇਖਾ ਗੁਪਤਾ ਜੀ ਕਿਉਂਕਿ ਇਹ ਜੂਰਿਸਡਿਕਸ਼ਨ ਜਿਹੜੀ ਜਿੱਥੇ ਜਗਤਾਰ ਸਿੰਘ ਹਵਾਰਾ ਜੀ ਜੇਲ੍ਹ ਚ ਨੇ ਜਿਹੜੇ ਭਾਈ ਸਾਹਿਬ ਉਹ ਦਿੱਲੀ ਸਰਕਾਰ ਦੇ ਹੇਠ ਹੈ ਇਸ ਕਰਕੇ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਸ ਚੀਜ਼ ਦਾ ਬਦਲਾ ਲੈ ਰਹੇ ਹੋ ਸਿੱਖ ਕੌਮ ਨਾਲ ਕਿ ਤੁਹਾਡੇ ਦਿਲਾਂ ਚ ਜ਼ਰਾ ਜਾਂ ਵੀ ਉਹ ਜਿੱਥੇ ਸਿੱਖ ਪਏ ਬੈਠੇ ਆ ਸਰਦਾਰ ਮਨਜੀਤ ਸਿੰਘ ਸਿਰਸਾ ਬੈਠੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਲੋਕਲ ਬੈਠੀ ਉਹਨਾਂ ਨੂੰ ਕਹੂੰਗਾ ਆਪਣੇ ਯਤਨ ਤੇਜ ਕਰੋ ਇਕਜੁੱਟ ਹੋ ਕੇ ਉਹਨਾਂ ਨੂੰ ਮਿਲੋ ਤੇ ਇਸ ਚੀਜ਼ ਨੂੰ ਸਫਲ ਕਰੋ ਸਾਡੇ ਪਾਰਟੀ ਦੇ ਪ੍ਰਧਾਨ ਸਿੰਘ ਸਰ ਗਿਆਨੀ ਹਰਪ੍ਰੀਤ ਸਿੰਘ ਜੀ ਜਿੱਦਣ ਇੱਥੇ ਆ ਕੇ ਗਏ ਮਾਤਾ ਜੀ ਨੂੰ ਮਿਲ ਕੇ ਜਾਂਦੇ ਹੀ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਤੇ ਚਿੱਠੀ ਲਿਖ ਕੇ ਕਿਹਾ ਕਿ ਸਮੂੱਚੇ ਬੰਦੀ ਸਿੰਘਾਂ ਨੂੰ ਰਿਹਾਇਆ ਕੀਤਾ ਜਾਵੇ ਤੇ ਅੱਜ ਉਹਨਾਂ ਦੇ ਦੇਸ਼ਾਂ ਨਿਰਦੇਸ਼ਾਂ ਅਨੁਸਾਰ ਹੀ ਅੱਜ ਸਮੂੱਚੀ ਸੰਗਤ ਇੱਥੇ ਆਈ ਹੈ ਤੇ ਜੋ ਵੀ ਅਸੀਂ ਸਹਿਯੋਗ ਭਾਈ ਸਾਹਿਬ ਦੇ ਪਰਿਵਾਰ ਸਾਰੇ ਨਾਲ ਸਾਥੀ ਖੜੇ ਨੇ ਜਿਸ ਪ੍ਰਕਾਰ ਦਾ ਵੀ ਅਸੀਂ ਸਹਿਯੋਗ ਕਰ ਸਕਦੇ ਹੋ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜੇ ਆ ਪਰ ਮੈਂ ਨਾਲ ਹੀ ਫੇਰ ਬੇਨਤੀ ਕਰਦਾ ਹਾਂ ਪੂਰ ਜ਼ੋਰ ਦਿੱਲੀ ਸਰਕਾਰ ਨੂੰ ਭਾਰਤ ਸਰਕਾਰ ਨੂੰ ਪੰਜਾਬ ਸਰਕਾਰ ਤੋਂ ਤਾਂ ਕੋਈ ਉਮੀਦ ਹੀ ਨਹੀਂ ਅਸਨ ਤੇ ਨਾਲ ਹੀ ਸ਼ਰੋਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਸੰਭਾਲੋ ਤੇ ਇਸ ਚੀਜ਼ ਨੂੰ ਹਕੀਕਤ ਬਣਾਓ ਤੇ ਆ ਕੇ ਸਭ ਤੋਂ ਪਹਿਲਾਂ ਤਾਂ ਮਾਤਾ ਜੀ ਦੀ ਸਾਰ ਲੋ ਇਹ ਮਾਂ ਓ ਮਾਇ ਜਿਨੇ ਇਹੋ ਜਿਹਾ ਸ਼ੇਰ ਜੰਮਿਆ ਜਿਨੇ ਔਨ ਵਾਲੇ ਸਮੇਂ ਚ ਇਕੱਲੇ ਹੁਣ ਤੱਕ ਨਹੀਂ ਔਨ ਵਾਲੇ ਸਮੇਂ ਚ ਕਈ ਸਿੱਖ ਪੰਥ ਦੀ ਪੀੜ੍ਹੀਆਂ ਨੂੰ ਸੇਧ ਦੇਈ ਇੰਨੇ ਕਿ ਮੇਰੇ ਬਚਨ ਪ੍ਰਵਾਨ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ